Patran ਵਿਖੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ seminar ਕਰਵਾਇਆ ਗਿਆ। ਇਸ ਮੌਕੇ ਤੇ ਗੁਰਮੀਤ ਸਿੰਘ ਵਿੱਕੀ, SDM ਅਸ਼ੋਕ ਕੁਮਾਰ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮੌਜੂਦ ਸਨ।
ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਅੱਜ ਇਹ ਨਸ਼ਾ ਮੁਕਤੀ ਯਾਤਰਾ Patran ਦੇ ਵਾਰਡ ਨੰਬਰ 1 ਵਿੱਚ ਕਰਾਈ ਗਈ ਹੈਗੀ ਹੈ। ਇਹਦੇ ਵਿੱਚ ਜਿਹੜਾ ਸਮਾਗਮ ਕੀਤਾ, ਇਸ ਵਿੱਚ ਲੋਕਾਂ ਨੂੰ ਅਸੀਂ ਇਹੀ ਦੱਸਿਆ ਹੈਗਾ ਵੀ ਨਸ਼ੇ ਦੀ ਜਿਹੜੀ ਅਲਾਮਤ ਹੈ, ਬਹੁਤ ਇੱਕ ਭੈੜੀ ਅਲਾਮਤ ਹੈਗੀ ਹੈ। ਇਸ ਤੋਂ ਆਪਣੇ ਆਪ ਨੂੰ ਅਤੇ ਆਪਣੇ ਪਰਿਵਾਰ ਨੂੰ ਬਚਾ ਕੇ ਰੱਖੋ। ਜੇ ਕੋਈ ਵਿਅਕਤੀ ਨਸ਼ਾ ਕਰਦਾ ਹੈ, ਉਹਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਐਡਮਿਸ਼ਨ ਕਰਾ ਕੇ ਉਹਦਾ ਇਲਾਜ ਕਰਾਇਆ ਜਾਵੇ। ਸਰਕਾਰ ਵੱਲੋਂ ਰੀਹੈਬਲੀਟੇਸ਼ਨ ਸੈਂਟਰ ਖੋਲ੍ਹੇ ਗਏ ਨੇ, ਉੱਥੇ ਉਹਨੂੰ ਸਕਿੱਲ ਟ੍ਰੇਨਿੰਗ ਦਵਾ ਕੇ ਰੁਜ਼ਗਾਰ ਦੀ ਵਿਵਸਥਾ ਵੀ ਕੀਤੀ ਗਈ ਹੈ ਸਰਕਾਰ ਵੱਲੋਂ। ਅਤੇ ਇਹਦੇ ਨਾਲ ਹੀ ਜਿਹੜਾ ਹੈਗਾ ਓਟ ਸੈਂਟਰ ਖੋਲ੍ਹੇ ਗਏ ਨੇ, ਜਿੱਥੇ ਲਗਾਤਾਰ ਦਵਾਈ ਦੇ ਕੇ ਲੰਬੀ ਬਿਮਾਰੀ ਵਾਲਿਆਂ ਦਾ ਵੀ ਇਲਾਜ ਕੀਤਾ ਜਾ ਰਿਹਾ ਹੈਗਾ। ਤੇ ਸਾਡੀ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਅਸੀਂ ਵੀ ਨਸ਼ੇ ਤੋਂ ਬਚ ਕੇ ਰਹੋ ਅਤੇ ਜੇ ਕੋਈ ਨਸ਼ਾ ਕਰਦਾ ਉਹਦਾ ਇਲਾਜ ਕਰਾਓ। ਜੇ ਕੋਈ ਬੰਦਾ ਨਸ਼ਾ ਵੇਚਦਾ ਹੈ ਇਲੀਗਲ ਢੰਗ ਨਾਲ, ਉਹਦੀ ਸੂਚਨਾ ਪੁਲਿਸ ਨੂੰ ਦਿਓ। ਤੁਹਾਡਾ ਨਾਂ ਗੁਪਤ ਰੱਖ ਕੇ ਜਿਹੜਾ ਹੈਗਾ ਨਸ਼ਾ ਤਸਕਰ ਦੇ ਖਿਲਾਫ ਬਣਦੀ ਕਾਰਵਾਈ ਸਰਕਾਰ ਵੱਲੋਂ ਕੀਤੀ ਜਾਵੇਗੀ।
ਅੱਜ ਅਸੀਂ ITI ਦੇ ਵਿੱਚ ਆਏ ਹੋਏ ਹਾਂ ਤੇ ਇੱਥੇ ਜਿਹੜੇ ਸਟੂਡੈਂਟ ਆ, ਬਾਕੀ ਹੋਰ ਜਿਹੜੇ ਆਂਢੀ ਗੁਆਂਢੀ ਸੀਗੇ, ਉਹਨਾਂ ਨੂੰ ਇੱਕੋ ਹੀ ਅਸੀਂ ਦੱਸ ਰਹੇ ਹਾਂ, ਜਿਹੜੀ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਛੇੜੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਉਹਦੇ ਵਿੱਚ ਕੀ ਹੈ, ਅਸੀਂ ਇੱਕੋ ਗੱਲ ਘਰ ਜਾ ਜਾ ਕੇ ਵੀ ਪ੍ਰੋਗਰਾਮਾਂ ਦੇ ਵਿੱਚ ਵੀ ਕਹਿ ਰਹੇ ਹਾਂ ਕਿ ਜੇ ਕੋਈ ਬੰਦਾ ਨਸ਼ਾ ਵੇਚਦਾ ਤਾਂ ਸਾਨੂੰ ਉਹਦਾ ਪਤਾ ਦੱਸੋ। ਜਿਹੜਾ ਵੀ ਬੰਦਾ ਪਤਾ ਦੱਸੇਗਾ, ਉਹਦੀ ਆਇਡੈਂਟੀਟੀ ਹੈ ਜਿਹੜੀ ਉਹ ਗੁਪਤ ਰੱਖੀ ਜਾਏਗੀ। ਜੇ ਕੋਈ ਬੰਦਾ ਨਸ਼ਾ ਕਰਦਾ ਹੈ ਤਾਂ ਉਹਦੇ ਲਈ ਸਰਕਾਰ ਨੇ ਜਿਹੜੀ ਡੀ ਐਡਿਕਸ਼ਨ ਰੀਹੈਬ ਦੀ ਓਪਰਚੁਨਿਟੀ ਜਿਹੜੀ ਉਹ ਪ੍ਰੋਵਾਈਡ ਕੀਤੀ ਗਈ ਹੈ। ਆਪਣੇ Patran ਦੇ ਵਿੱਚ ਵੀ 10 ਬੈੱਡ ਦਾ ਜਿਹੜਾ ਡੀ ਐਡਿਕਸ਼ਨ ਸੈਂਟਰ ਹੈ ਉਹ ਖੋਲ੍ਹਿਆ ਗਿਆ। ਜੇ ਤੁਹਾਨੂੰ ਲੱਗਦਾ ਕਿ ਕੋਈ ਬੰਦਾ ਨਸ਼ਾ ਕਰਦਾ, ਉਹ ਮਰੀਜ਼ ਹੈਗਾ ਨਸ਼ੇ ਦਾ, ਤਾਂ ਉੱਥੇ ਜਾ ਕੇ ਜਿਹੜਾ ਉਹਦਾ ਆਪਾਂ ਇਲਾਜ ਉਹ ਕਰਵਾ ਸਕਦੇ ਹਾਂ।
ਮੇਰਾ ਸਮਾਜ ਨੂੰ ਤੇ ਜਵਾਨੀ ਨੂੰ ਇਹੀ ਮੈਸੇਜ ਹੈ ਕਿ ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਾ ਵਿਰੁੱਧ ਜੰਗ ਛੇੜੀ ਹੈ, ਉਹਦੇ ਵਿੱਚ ਆਪਣਾ ਯੋਗਦਾਨ ਪਾਇਆ ਜਾਵੇ। ਸਰਕਾਰ ਵੱਲੋਂ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਲਈ ਨਸ਼ਾ ਮੁਕਤੀ ਕੇਂਦਰ ਤੇ ਸਰਕਾਰੀ ਹਸਪਤਾਲਾਂ ਵਿੱਚ ਮੁਫਤ ਦਵਾਈ ਦਿੱਤੀ ਜਾਂਦੀ ਹੈ। ਉਹ ਜਿਹੜੇ ਨਸ਼ਾ ਤਸਕਰ ਸ਼ਹਿਰ ਦੇ ਅੰਦਰ ਕਿਸੇ ਵਾਰਡ ਦੇ ਅੰਦਰ ਹੈਗੇ ਤੇ ਉਹਨਾਂ ਨੂੰ ਫੜਾਉਣ ਲਈ ਤੇ ਉਹਨਾਂ ਦਾ ਨਾਂ ਜਿਹੜਾ ਹੈ ਉਹ ਸਰਕਾਰ ਗੁਪਤ ਰੱਖੂਗੀ ਤੇ ਉਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ।
ਯੁੱਧ ਨਸ਼ਾ ਵਿਰੁੱਧ ਆਮ ਆਦਮੀ ਪਾਰਟੀ ਵੱਲੋਂ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਅੱਜ ਵਾਰਡ ਨੰਬਰ 1 ਦੇ ਵਿੱਚ, ਔਰ ਇਹਦੇ ਵਿੱਚ ਮੈਂ ਜਿੱਥੇ ਧੰਨਵਾਦ ਕਰਨਾ ਚਾਹੁੰਦਾ SDM Patran ਦਾ, SMO ਸਾਹਿਬ, EO ਸਾਹਿਬ ਦਾ, ਔਰ ਉੱਥੇ ਧੰਨਵਾਦ ਕਰਨਾ ਚਾਹੂੰਗਾ ਮੈਂ ਬਲਜੀਤ ਸਿੰਘ ਯੂਨੀਵਰਸਲ ITI ਦੇ ਚੇਅਰਮੈਨ ਹੈ ਵੀਰਿੰਦਰ ਜੀ ਦਾ, ਔਰ ਹੋਰ ਵੀ ਜਿਹੜੇ ਪਤਵੰਤੇ ਸੱਜਣ ਜਿਨ੍ਹਾਂ ਨੇ ਇਸ ਪੂਰੇ ਸਟਾਫ ਨੇ ਪੂਰੀ ਮਿਹਨਤ ਕਰਕੇ ਅੱਜ ਜਿਹੜਾ ਨਸ਼ਾ ਮੁਕਤ ਔਰ ਇੱਥੇ ਨਾਟਕ ਵੀ ਕਰਾਇਆ ਗਿਆ ਜਿਹੜਾ ਯੂਨੀਵਰਸਲ ITI ਦੇ ਬੱਚਿਆਂ ਵੱਲੋਂ, ਬੜਾ ਸ਼ਲਾਘਾਯੋਗ ਔਰ ਬਹੁਤ ਵੱਡਾ ਸੁਨੇਹਾ ਸੀਗਾ, ਕਿਉਂਕਿ ਅੱਜ ਜਿਹੜੀ ਜਵਾਨੀ ਹੈ ਜਿਹੜਾ ਨਸ਼ਿਆਂ ਦੇ ਵਿੱਚ ਬਹੁਤ ਸਾਰੇ ਘਰ ਆ ਜਿਹੜੇ ਬਚੇ ਹੋਏ ਆ, ਕਿਉਂਕਿ ਆਮ ਆਦਮੀ ਪਾਰਟੀ ਨੇ ਬੜੇ ਲੰਮੇ ਸਮੇਂ ਤੋਂ ਮੁਹਿੰਮ ਚਲਾਈ ਹੋਈ ਹੈ ਨਸ਼ਾ ਖਤਮ ਕਰਨ ਦੇ ਲਈ, ਔਰ ਜਿਹਦੇ ਵਿੱਚ 70% ਆਮ ਆਦਮੀ ਪਾਰਟੀ ਕਾਮਯਾਬ ਹੋਈ ਹੈ। ਔਰ ਇੱਕ ਸੁਨੇਹਾ ਲੈ ਕੇ ਇਸ ਵਾਰਡ ਦੇ ਵਿੱਚ ਪਹੁੰਚਿਆ ਕਿ ਜਿਹੜੇ ਵੀ ਘਰ ਅਜੇ ਰਹਿੰਦੇ ਆ ਤੇ ਆਪਾਂ ਉਹਨਾਂ ਨੂੰ ਕਿਵੇਂ ਇੱਥੋਂ ਨਸ਼ੇ ਤੋਂ ਦੂਰ ਕਰ ਸਕੀਏ ਔਰ ਪੰਜਾਬ ਨੂੰ ਰੰਗਲਾ ਪੰਜਾਬ ਕਿਵੇਂ ਬਣਾ ਸਕੀਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।